हर तरह की खबर देखने के लिए Dastak time news।
Lakh ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਸਭੇ ਥੋਕ ਪ੍ਰਾਪਤੇ, ਜੇ ਆਵੇ ਇੱਕ ਹੱਥ, ਜੇ ਆਵੇ ਇੱਕ ਹੱਥ। ਜਨਮ ਪਦਾਰਥ ਸਫਲ ਹੈ, ਜੇ ਸੱਚਾ ਸ਼ਬਦ ਕਥ, ਸੱਚਾ ਸ਼ਬਦ ਕਥ। ਗੁਰ ਤੇ ਮਹਿਲ ਪ੍ਰਾਪਤੇ।
ਤੇ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਬੜਾ ਵਧੀਆ ਉਪਰਾਲਾ ਕਰਕੇ ਸਾਰਿਆਂ ਨੂੰ ਜੋੜਿਆ ਹੈ। ਮੈਂ ਬੇਨਤੀ ਕਰਾਂਗਾ, ਇੱਕ ਦੋ ਮਿੰਟ ਦੀ ਬੇਨਤੀ ਹੈ ਕਿ ਅਸੀਂ ਆਪਣੇ ਬੱਚੇ ਉਹ ਜੋ ਹਨ ਆਪਣੇ ਪਰਿਵਾਰਾਂ ਦਾ ਬੋਲਣਾ ਚਾਲਣਾ ਭੁੱਲ ਰਹੇ ਹਨ। ਅਸੀਂ ਕੋਸ਼ਿਸ਼ ਕੀਤੀ ਕਰੀ ਜਾਈਏ ਕਿ ਆਪਣੇ ਬੱਚਿਆਂ ਨੂੰ ਜੋ ਆਪਣੇ ਦਾਦਾ ਨੂੰ ਦਾਦਾ ਜੀ ਕਹਿਣ, ਭੂਆ ਨੂੰ ਭੂਆ ਜੀ ਕਹਿਣ, ਚਾਚੇ ਨੂੰ ਚਾਚਾ ਜੀ ਕਹਿਣ, ਮਾਮੇ ਨੂੰ ਮਾਮਾ ਜੀ ਕਹਿਣ। ਕੋਸ਼ਿਸ਼ ਕੀਤੀ ਜਾਂਦੀ ਹੈ। ਸ਼ਹੀਦਾਂ ਸਾਹਿਬ ਸ਼ਨੀਵਾਰ ਸ਼ਾਮ ਨੂੰ ਰਾਤ ਨੂੰ ਸਾਢੇ ਅੱਠ ਤੋਂ ਬਾਅਦ ਜਾ ਕੇ ਸੇਵਾ ਨਿਭਾਈ ਜਾਂਦੀਆਂ ਹਨ। ਭਾਈ ਅਮਰੀਕ ਸਿੰਘ ਜੀ ਬਹੁਤ ਇਹਨਾਂ ਨੇ ਦਾਸ ਦਾ ਪਿਆਰ ਕਰਦੇ ਹੋਏ ਮਹਾਰਾਜ ਦੀ ਕਿਰਪਾ ਦੁਆਰਾ ਕਾਫੀ ਸੁਲਝ ਗਏ ਹਨ।
ਅਤੇ ਮਹਾਰਾਜ ਇਸ ਤਰ੍ਹਾਂ ਕਿਰਪਾ ਕਰੀ ਰੱਖਣ ਇਹਨਾਂ ਨੂੰ ਇਸੇ ਤਰ੍ਹਾਂ ਗੁਰੂ ਦੀ ਸੇਵਾ।
ਇਹ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਜਿਹੜਾ ਅ, ਅੱਜ ਆਪ ਭੋਗ ਪਾਇਆ ਗਿਆ ਸੀ। ਇਹ ਜਿਹੜਾ ਅਖੰਡ ਪਾਠ ਸਾਹਿਬ ਤਿੰਨ ਸੱਤ ਪੱਚੀ ਨੂੰ ਐਸੋਸੀਏਸ਼ਨ ਦੇ ਸਰਬੱਤ ਦੇ ਭਲੇ ਵਾਸਤੇ ਜਿਹੜਾ ਰਖਵਾਇਆ ਗਿਆ ਸੀ, ਜਿਸ ਦੀ ਅੱਜ ਸਮਾਪਤੀ ਹੋਈ, ਜਿਸ ਦੇ ਵਿੱਚ ਐਸੋਸੀਏਸ਼ਨ ਅੰਮ੍ਰਿਤਸਰ ਦੇ ਨਾਲ ਨਾਲ ਚੰਡੀਗੜ੍ਹ ਸਟੇਟ, ਸੂਬਾ ਪੱਧਰੀ ਬਾਡੀ ਔਰ ਉਸ ਤੋਂ ਬਾਅਦ ਸਾਡੀਆਂ ਜਿੰਨਾ ਜ਼ਿਲ੍ਹਾ ਇਕਾਈਆਂ ਨੇ ਉਹ ਵੀ ਸ਼ਾਮਲ ਹੋਈਆਂ ਨੇ। ਉਹਨਾਂ ਦੇ ਪ੍ਰਧਾਨ ਸਾਹਿਬਾਨ ਇੱਥੇ ਪਹੁੰਚੇ ਨੇ ਔਰ ਉਹਨਾਂ ਨੇ ਆ ਕੇ ਅੱਜ ਇਸ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ। ਸਾਡਾ ਮੇਨ ਮੋਟਿਵ ਐਸੋਸੀਏਸ਼ਨ ਦਾ ਇਹੀ ਆ ਕਿ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਸਿਰਫ ਪੁਲਿਸ ਐਸੋਸੀਏਟਸ ਦੀ ਐਸੋਸੀਏਸ਼ਨ ਨਹੀਂ ਗੀ, ਇਹ ਸਾਰੇ ਸਮੁੱਚੇ ਅੰਮ੍ਰਿਤਸਰ ਦੀ ਐਸੋਸੀਏਸ਼ਨ ਆ। ਅਸੀਂ ਹਰ ਉਸ ਪਰਸਨ ਦੇ ਨਾਲ ਖੜੇ ਆ ਜਿਹਦੇ ਨਾਲ ਧੱਕਾ ਜਾਂ ਬੇਇਨਸਾਫੀ ਹੁੰਦੀ ਆ। ਕੋਈ ਵੀ ਇਹੋ ਜਿਹਾ ਬੰਦਾ ਅੰਮ੍ਰਿਤਸਰ ਦੇ ਵਿੱਚ ਜਿਹਦੇ ਨਾਲ ਕੋਈ ਵੀ ਵਿਭਾਗ, ਕੋਈ ਵੀ ਅਫਸਰਸ਼ਾਹੀ, ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਧੱਕਾ ਕਰਦਾ, ਉਹ ਆ ਕੇ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦਾ। ਸਾਡੀ ਐਸੋਸੀਏਸ਼ਨ ਹਰ ਵਕਤ ਉਹਨਾਂ ਦੇ ਨਾਲ ਖੜੀ ਆ। ਇਸ ਤੋਂ ਇਲਾਵਾ ਸਾਡੀ ਐਸੋਸੀਏਸ਼ਨ ਦੇ ਜਿਹੜੇ ਮੇਨ ਟਾਰਗੇਟ ਨੇ, ਸਾਡੇ ਪੁਲਿਸ ਵਿਭਾਗ ਦੇ ਸ਼ਹੀਦ ਪਰਿਵਾਰਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਉਹਨਾਂ ਦੇ ਇੰਟੈਲੀਜੈਂਟ ਬੱਚੇ, ਉਹਨਾਂ ਵਾਸਤੇ ਵਜ਼ੀਫਿਆਂ ਦਾ ਇੰਤਜ਼ਾਮ ਕਰਨਾ। ਇਸ ਤੋਂ ਬਾਅਦ ਸੀਬੀਆਈ ਕਨਵਿਕਟਡ ਕੇਸਿਸ ਦੇ ਵਿੱਚ ਜਿਹੜੇ ਸਾਡੇ ਪੁਲਿਸ ਅਫਸਰ, ਅਸੀਂ ਉਹਨਾਂ ਨੂੰ ਵੀ ਬੰਦੀ ਸਿੰਘ ਹੀ ਆਖਦੇ ਆ ਕਿ ਉਹਨਾਂ ਨੇ ਵੀ ਇੱਕ ਲੜਾਈ ਲੜੀ ਸੀ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਜਿਹੜਾ ਆ ਰਾਜਪਾਲ, ਗਵਰਨਰ ਪੰਜਾਬ ਨੂੰ ਮਿਲੇ ਸੀਗੇ ਔਰ ਤਾਂ ਕਿ ਅਸੀਂ ਮਰਸੀ ਅਪੀਲ ਪ੍ਰੋਸੈਸ ਦੇ ਜ਼ਰੀਏ ਉਹਨਾਂ ਨੂੰ ਜੇਲ੍ਹਾਂ ਤੋਂ ਰਿਹਾ ਕਰਵਾ ਸਕੀਏ। ਇਸ ਤੋਂ ਇਲਾਵਾ ਜਿਹੜੇ ਰਿਟਾਇਰ ਪੁਲਿਸ ਅਫਸਰ, ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਸਲਾਮੀ ਨਹੀਂ ਭੇਜੀ ਜਾਂਦੀ। ਸਾਡੀ ਸਭ ਤੋਂ ਵੱਡੀ ਮੰਗ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਦੇ ਕੋਲ ਵੀ ਅਸੀਂ ਪਰਸੋਂ ਆਪਣੀ ਮੀਟਿੰਗ ਦੇ ਵਿੱਚ ਰੱਖ ਕੇ ਆਏ ਹਾਂ ਕਿ ਜਦੋਂ ਵੀ ਕੋਈ ਪੁਲਿਸ ਪੈਨਸ਼ਨਰ ਫੌਤ ਹੁੰਦਾ ਆ ਤੇ ਉਹਦੀ ਮੌਤ ਦੇ ਉੱਤੇ ਉੱਥੇ ਸਲਾਮੀ ਜਿਸ ਤਰ੍ਹਾਂ ਮਕਾਮੀ ਪੁਲਿਸ ਅਫਸਰ ਨੂੰ ਜਾਂਦੀ ਆ, ਉਸੇ ਤਰ੍ਹਾਂ ਉੱਥੇ ਵੀ ਸਲਾਮੀ ਭੇਜੀ ਜਾਵੇ। ਇਸ ਤੋਂ ਇਲਾਵਾ ਜਿਹੜੇ ਪੁਲਿਸ ਅਫਸਰ ਸਾਡੇ ਅਲੱਗ-ਅਲੱਗ ਸੀਬੀਆਈ ਕਨਵਿਕਟਡ ਕੇਸਾਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਬੰਦ ਨੇ, ਡੀਜੀਪੀ ਸਾਹਿਬ ਨੂੰ ਇਸ ਐਸੋਸੀਏਸ਼ਨ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਆ ਕਿ ਉਹਨਾਂ ਦੇ ਪਰਿਵਾਰਾਂ ਦਾ ਵੀ ਖਿਆਲ ਰੱਖਿਆ ਜਾਵੇ ਔਰ ਜੁਡੀਸ਼ੀਅਲ ਕਸਟਡੀ ਦੇ ਵਿੱਚ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਦਿੱਤੀ ਜਾਵੇ ਤਾਂ ਕਿ ਉਹਨਾਂ ਦਾ ਜਿਹੜਾ ਹੌਸਲਾ ਵੱਧ ਸਕੇ। ਔਰ ਜਿਹੜੀ ਮਕਾਮੀ ਪੁਲਿਸ ਇਸ ਵੇਲੇ ਗੈਂਗਸਟਰਵਾਦ ਦੇ ਖਿਲਾਫ ਲੜ ਰਹੀ ਆ ਜਾਂ ਜਿਹੜੇ ਅੱਗੇ ਹੋ ਕੇ ਹੁਣ ਵੀ ਇੱਕ ਫੀਲਡ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੁੱਦ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਇੱਕ ਹੌਸਲਾ ਅਫਜ਼ਾਈ ਹੋ ਸਕੇ ਕਿ ਸ਼ਹੀਦ ਪਰਿਵਾਰਾਂ ਨੂੰ ਔਰ ਸੀਬੀਆਈ ਕਨਵਿਕਟਡ ਕੇਸਾਂ ਦੇ ਵਿੱਚ ਅਗਰ ਪੁਰਾਣੀ ਪੁਲਿਸ ਨੂੰ ਇਨਸਾਫ ਦੇ ਰਹੀ ਆ, ਅਗਰ ਮਕਾਮੀ ਪੁਲਿਸ ਉਹਨਾਂ ਦੇ ਨਾਲ ਆ ਤੇ ਇਹਨਾਂ ਦੇ ਨਾਲ ਵੀ ਕੋਈ ਵੀ ਇਹ ਲੜਾਈ ਲੜਦੇ ਆ, ਕੋਈ ਕੋਰਟ ਕੇਸ ਹੋ ਗਿਆ, ਕੋਈ ਇਨਕੁਆਇਰੀਜ਼ ਹੋਈਆਂ, ਸਾਡੇ ਅਫਸਰਾਂ ਨੂੰ ਉਹਨਾਂ ਦੇ ਨਾਲ ਖੜੇ ਹੋਣਾ, ਸਟੈਂਡ ਕਰਨਾ ਬਣਦਾ ਆ। ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਤਮਾਮ ਪੰਜਾਬ ਸਰਕਾਰ ਨੂੰ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਜਦੋਂ ਵੀ ਕੋਈ ਰਿਟਾਇਰ ਪੁਲਿਸ ਅਫਸਰ ਕਿਸੇ ਥਾਣੇ ਦੇ ਵਿੱਚ ਜਾਂ ਕਿਸੇ ਅਫਸਰ ਨੂੰ ਮਿਲਣ ਜਾਂਦਾ, ਕਿ ਪਲੀਜ਼ ਉਹਨੂੰ ਉਸੇ ਸਨਮਾਨ ਦੀ ਨਜ਼ਰ ਨਾਲ ਦੇਖਿਆ ਜਾਵੇ। ਸਾਡਾ ਇਹ ਮੂਲ ਮੁੱਦਾ ਸ੍ਰੀ ਅਰਪਿਤ ਸ਼ੁਕਲਾ, D G P law and order ਜਿਹੜੇ ਸੀ, ਉਹਨਾਂ ਦੇ ਨਾਲ ਵੀ ਮੀਟਿੰਗ ਦੇ ਵਿੱਚ ਰੱਖਿਆ ਗਿਆ ਆ। ਉੱਥੋਂ ਵੀ ਇਸ ਸੰਬੰਧੀ ਜਿਹੜਾ ਆਰਡਰ ਜਾਰੀ ਹੋ ਜਾਣਾ ਆ। ਅਨੁਸ਼ਾਸਨ ਦੇ ਮਾਮਲੇ ਦੇ ਵਿੱਚ ਤੁਸੀਂ ਦੇਖ ਹੀ ਲਿਆ ਆ ਕਿ ਰਿਟਾਇਰ ਹੋਣ ਤੋਂ ਬਾਅਦ ਵੀ ਅੱਜ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਦੇ ਮੇਨ ਵਰਕਰ ਤੁਹਾਨੂੰ ਇੱਕ ਡਰੈਸ ਕੋਡ ਦੇ ਵਿੱਚ ਔਰ ਗਲਾਂ ਦੇ ਵਿੱਚ ਹੈਂਗਰ ਲਟਕਾ ਕੇ ਆਪਣੀਆਂ ਡਿਊਟੀਆਂ ਕਰਦੇ ਮਿਲਣਗੇ। ਅਸੀਂ ਹਰ ਪਾਸਿਓਂ ਅੱਜ ਵੀ ਵਚਨਬੱਧ ਆ ਮਕਾਮੀ ਪੁਲਿਸ ਨੂੰ ਵੀ ਕਿ ਜਿੱਥੇ ਮਕਾਮੀ ਪੁਲਿਸ ਨੂੰ ਸਾਡੀ ਹੈਲਪ ਦੀ ਲੋੜ, ਅਸੀਂ ਉੱਥੇ ਆ, ਬਸ਼ਰਤੇ ਉਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਦੇ ਆ ਕਿ ਜਿੱਥੇ ਸਾਡੇ ਕਿਸੇ ਰਿਟਾਇਰ ਪੈਨਸ਼ਨਰ ਨੂੰ ਸਾਡੀ ਜ਼ਰੂਰਤ ਪੈਂਦੀ ਆ, ਉਹ ਵੀ ਹਰ ਜਗ੍ਹਾ ਆ ਕੇ ਸਾਡੀ ਹੈਲਪ ਕਰਿਆ।
ਸਰ, ਤੁਹਾਡੇ ਵੱਲੋਂ ਕੋਈ ਹੈਲਪ ਨੰਬਰ ਜਾਂ ਕੋਈ ਐਡਰੈਸ ਮੇਨ ਦਫ਼ਤਰ ਦਾ?
ਉਹ ਜਾਰੀ ਕੀਤਾ ਜਾਵੇ।
ਦੇਖੋ, ਜਿਹੜੇ ਹੈਲਪਲਾਈਨ ਨੰਬਰ ਆ, ਤੁਸੀਂ ਮੇਰਾ ਨੰਬਰ ਸੱਤ ਜ਼ੀਰੋ ਜ਼ੀਰੋ ਬਾਨਵੇਂ ਇਕਿਆਸੀ ਪੰਜ ਸੌ ਤਿਰਾਨਵੇਂ, ਬਤੌਰ ਪ੍ਰਧਾਨ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ ਸ਼ਮਸ਼ੇਰ ਸਿੰਘ ਢਿੱਲੋਂ, ਤੁਸੀਂ ਮੇਰੇ ਨੰਬਰ ਦੇ ਉੱਤੇ ਵੀ ਗੱਲ ਕਰ ਸਕਦੇ ਹੋ। ਅਗਰ ਕੋਈ ਵੀ ਮੁਸ਼ਕਲ ਕਿਸੇ ਨੂੰ ਪੇਸ਼ ਆਉਂਦੀ ਆ, the Police Pensioner Welfare Association remains with him. ਅਸੀਂ ਹਮੇਸ਼ਾ ਉਹਦੇ ਨਾਲ ਖੜੇ ਆ, ਕਿਤੇ ਵੀ ਸਾਡੀ Yes.
ਸਰ ਜੀ, ਆਪਣਾ ਹੈੱਡ ਆਫਿਸ ਹੀ ਬੋਲ ਦਿਓ। Head office ਜੋ ਅੰਮ੍ਰਿਤਸਰ ਹੈੱਡ ਆਫਿਸ ਹੈ ਨਾ, ਇਹਦੇ ਬਾਰੇ।
ਸਾਡਾ ਜਿਹੜਾ ਹੈੱਡ ਆਫਿਸ ਹੈ ਐਲਡਨ ਹੋਮ ਅੰਮ੍ਰਿਤਸਰ। ਕਿਸੇ ਵੀ ਤਰ੍ਹਾਂ, not only the police body, ਕਿਸੇ ਵੀ ਤਰ੍ਹਾਂ ਦਾ ਕਿਤੇ ਵੀ ਸਮਾਜਿਕ ਧੱਕਾ ਹੋ ਰਿਹਾ ਆ, ਕਿਸੇ ਦੇ ਨਾਲ ਕੋਈ ਅਫਸਰਸ਼ਾਹੀ ਕਰ ਰਹੀ ਆ, ਕੋਈ ਪੋਲੀਟੀਕਲ ਬੰਦਾ ਖੜਾ ਅ, ਕੋਈ ਕਰ ਰਿਹਾ, ਐਸੋਸੀਏਸ਼ਨ ਹਮੇਸ਼ਾ ਉਹਨਾਂ ਦੇ ਨਾਲ ਆ ਔਰ ਮੋਢੇ ਨਾਲ ਮੋਢਾ ਜੋੜ ਕੇ, ਬਸ਼ਰਤੇ ਕਿ ਜੈਨੂਅਨ ਕੇਸ, ਓਨਲੀ ਜੈਨੂਅਨ, ਅਸੀਂ ਉਹਨਾਂ ਦੇ ਨਾਲ ਹਰ ਪਾਸੋਂ ਹੈਲਪਫੁਲ ਆ। ਅਸੀਂ ਤੁਹਾਡੇ ਜ਼ਰੀਏ ਪੂਰੇ ਜ਼ਿਲ੍ਹੇ ਨੂੰ, ਅੰਮ੍ਰਿਤਸਰ ਨੂੰ, ਦਿਹਾਤੀ ਨੂੰ ਵੀ ਸੱਦਾ ਦਿੰਦੇ ਆ ਕਿ ਜਿੰਨੀ ਛੇਤੀ ਹੋ ਸਕਦਾ ਤੁਸੀਂ ਇਸ ਐਸੋਸੀਏਸ਼ਨ ਦਾ ਹਿੱਸਾ ਬਣ ਸਕਦੇ ਹੋ। ਬਤੌਰ ਐਸੋਸੀਏਟ ਮੈਂਬਰ ਤੁਸੀਂ ਸਾਡੇ ਨਾਲ ਕੰਮ ਕਰ ਸਕਦੇ ਹੋ ਰਲ ਕੇ। ਇਸ ਕਰਕੇ ਆਪ ਜੀ ਨੂੰ ਖੁੱਲ੍ਹਾ ਸੱਦਾ ਕਿ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ, ਜਿਹੜੀ ਪੰਜਾਬ ਦੀ ਇਸ ਵੇਲੇ ਸਭ ਤੋਂ ਸਿਰਮੌਰ ਬਾਡੀ ਦੇ ਤੌਰ
ਸਰ ਜੀ, ਇੱਕ ਬੇਨਤੀ ਆ, ਜਿਹੜੇ ਤੁਹਾਡੇ ਰਿਟਾਇਰਮੈਂਟ ਅਫਸਰ ਆ, ਉਹੀ ਮੈਂਬਰ ਬਣ ਸਕਦੇ ਕਿ ਜਾਂ ਸਿਵਲ ਬੰਦਾ ਬਣ ਸਕਦਾ?
ਸਾਡਾ ਕੋਈ ਵੀ ਆ ਕੇ ਜਿਹੜਾ ਐਸੋਸੀਏਟ ਮੈਂਬਰ ਜਿਹੜੇ ਆ, ਉਹ ਉਸ ਇੱਕ ਸਾਡੀਆਂ ਸ਼੍ਰੇਣੀਆਂ, ਸਾਡੇ ਸੰਵਿਧਾਨ ਦੇ ਮੁਤਾਬਕ ਉਹ ਮੈਂਬਰ ਸਾਡੇ ਬਣ ਸਕਦੇ ਆ। ਬਟ ਜਿਹੜਾ ਸਾਡੀ ਸੰਸਥਾ ਵਾਸਤੇ, ਸਾਡੇ ਸ਼ਹੀਦ ਪਰਿਵਾਰਾਂ ਦੇ ਨਾਲ ਉਹਨਾਂ ਨੂੰ ਮਾਲੀ ਇਮਦਾਦ ਵਾਸਤੇ, ਉਹਨਾਂ ਨੂੰ ਮਾਲੀ ਇਮਦਾਦ ਦੇਣ ਵਾਸਤੇ ਖੜਾ ਆ, ਉਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਦੀ ਕੋਈ ਹੈਲਪ ਕਰਨ ਲਈ ਖੜਾ, we can make him our associate. ਅਸੀਂ ਉਹਨਾਂ ਨੂੰ ਆਪਣੇ ਐਸੋਸੀਏਟ ਮੈਂਬਰ ਦੇ ਤੌਰ ਦੇ ਉੱਤੇ ਲਵਾਂਗੇ। ਇੱਥੋਂ ਤੱਕ ਕਿ ਕਈ ਪੋਲੀਟੀਕਲ ਲੀਡਰ ਵੀ ਜਿਹੜੇ ਕੰਮ ਕਰਦੇ ਆ, ਉਹ ਵੀ ਸਾਡੇ ਨਾਲ ਅਗਰ ਸਾਡੇ ਸ਼ਹੀਦ ਪਰਿਵਾਰਾਂ ਦੇ ਨਾਲ, ਜੁਡੀਸ਼ੀਅਲ ਕੇਸਾਂ 'ਚ ਸਾਡੇ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਨਾਲ ਜੇ ਉਹ ਖੜੇ ਆ, ਤੇ ਉਹ ਸਾਡੀ ਬਾਡੀ ਦਾ, ਸਾਡੀ ਐਸੋਸੀਏਸ਼ਨ ਦਾ ਇੱਕ ਹਿੱਸਾ ਮੰਨੇ ਜਾਣਗੇ। ਅਸੀਂ ਉਹੀ ਮਾਣ ਤੇ ਸਤਿਕਾਰ ਉਹਨਾਂ ਨੂੰ ਦਿਆਂਗੇ ਜਿਹੜਾ ਅਸੀਂ ਆਪਣੇ
thanks ਜੀ।
ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਹਨ। ਬਹੁਤ ਹੀ ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਹਨ ਔਰ ਮੈਂ ਬੜੀ ਖੁਸ਼ੀ ਦੇ ਨਾਲ ਇਹ ਗੱਲ ਦੱਸ ਰਿਹਾ ਹਾਂ ਕਿ ਸਾਡੇ ਇੱਕ ਸੱਦੇ ਦੇ ਉੱਤੇ ਸਾਡੇ ਇੱਕ ਸੱਦੇ ਦੇ ਉੱਤੇ America, England, U K, Canada, Australia, New Zealand ਤੋਂ ਸਾਡੇ ਜਿਹੜੇ ਮੈਂਬਰ ਉੱਥੇ ਬੈਠੇ ਹੋਏ ਨੇ, ਆਪਣੇ ਬੱਚਿਆਂ ਕੋਲ ਗਏ ਹੋਏ ਨੇ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਵਾ ਔਰ ਬਹੁਤ ਹੀ ਸਾਡਾ ਉਹਨਾਂ ਨੇ ਹੌਸਲਾ ਅਫਜ਼ਾਈ ਕੀਤੀ ਹੈ। ਮੈਨੂੰ ਯਾਦ ਹੈ ਕਿ ਇੱਕ ਵਾਰੀ ਸਾਡੇ ਮੈਂਬਰ ਮਨਜੀਤ ਸਿੰਘ, ਜਿਹੜੇ ਕਿ ਦਿਹਾਤੀ ਦੇ ਵਿੱਚ ਉਸੇ ਰਹੇ, ਉਹਨਾਂ ਨੂੰ ਬਲੱਡ ਦੀ ਲੋੜ ਪੈ ਗਈ। ਅਸੀਂ ਸਿਰਫ ਮੈਂ ਇੱਕ ਮੈਸੇਜ ਮੈਂ ਆਪਣੇ ਆਪਣੇ ਗਰੁੱਪ 'ਚ ਇੱਕ ਮੈਸੇਜ ਪਾਇਆ, ਸਾਨੂੰ ਤਿੰਨ ਬੋਤਲਾਂ ਚਾਹੀਦੀਆਂ। ਉਸੇ ਵੇਲੇ ਸੱਠ ਜਾਂ ਸੱਤਰ ਸਾਨੂੰ ਮੈਂਬਰਾਂ ਦੇ ਫੋਨ ਆ ਗਏ ਕਿ ਅਸੀਂ ਬਲੱਡ ਦੇਣ ਨੂੰ ਤਿਆਰ ਹਾਂ।
ਬੰਦੇ ਤੇ
ਹੁਣ ਮੈਂ ਅੱਗੇ ਵੀ ਇਹ ਗੱਲ ਕਹਿਣਾ ਹਾਂ ਕਿ ਜਿੱਥੇ ਜਿੱਥੇ ਸਾਡੇ ਮੈਂਬਰ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਹਨ, ਉਹਨਾਂ ਨੂੰ ਜਦੋਂ ਵੀ ਕੋਈ ਲੋੜ ਹੋਏਗੀ
ਇਸ ਤੋਂ ਬਾਅਦ ਇਹਨਾਂ ਦੀ ਬਾਈਟ ਲੈ ਲੈਣੀ ਭੈਣਾਂ।
ਠੀਕ ਹੈ।
ਜਦੋਂ ਵੀ ਕੋਈ ਲੋੜ ਹੋਏਗੀ ਅਸੀਂ ਉਹਨਾਂ ਨੂੰ ਹਰ ਮਹੀਨੇ ਜਾ ਕੇ ਮਿਲਿਆ ਕਰਾਂਗੇ, ਕਿਉਂਕਿ ਸਾਡਾ ਉਤਸ਼ਾਹ ਵਧਿਆ ਹੈ। ਉਹ ਮੈਂਬਰਾਂ ਨੇ ਜਦੋਂ ਵੀ ਸਾਨੂੰ ਜ਼ਰੂਰਤ ਪਈ ਹੈ, ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ। ਅੱਜ ਵੀ ਜਿਹੜਾ ਇਸ ਫੰਕਸ਼ਨ ਹੈ, ਇਸ ਫੰਕਸ਼ਨ ਦੇ ਵਿੱਚ ਸਾਨੂੰ ਤਕਰੀਬਨ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਇਕੱਠਾ ਹੋਇਆ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਅੱਗੇ ਲੱਗੋ, ਪੈਸਾ ਸਹੀ ਥਾਂ ਦੇ ਉੱਤੇ ਲੱਗਣਾ ਚਾਹੀਦਾ ਵਾ ਔਰ ਤੁਹਾਨੂੰ ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਏਗੀ। ਇਸ ਲਈ ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਹਰ ਮਹੀਨੇ ਦੇ ਵਿੱਚ ਜੇਲ੍ਹ ਸੁਪਰਡੈਂਟ ਨੂੰ ਮਿਲ ਕੇ ਆਪਣੇ ਜੇਲ੍ਹਾਂ 'ਚ ਬੰਦ ਸਾਥੀਆਂ ਨੂੰ ਮਿਲਿਆ ਜਾਵੇਗਾ ਅਤੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਲੋੜਵੰਦ ਜ਼ਰੂਰਤਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਅਤੇ ਜਿਹੜਾ ਵੀ ਉਹਨਾਂ ਦੀ ਸਹਾਇਤਾ ਅਸੀਂ ਕਾਨੂੰਨੀ ਸਹਾਇਤਾ ਕਰ ਸਕਦੇ ਹੋਵਾਂਗੇ, ਉਹ ਵੀ ਅਸੀਂ ਆਪਣੇ ਤੌਰ ਤੇ ਕਰਾਂਗੇ, ਤਾਂ ਜੋ ਉਹਨਾਂ ਦੇ ਪਰਿਵਾਰਾਂ ਨੂੰ ਇਹ ਨਾ ਹੋਵੇ ਮਹਿਸੂਸ ਕਿ ਇਹਨਾਂ ਨੇ ਮਹਿਕਮੇ ਵਾਸਤੇ ਕੰਮ ਕੀਤਾ ਸੀ ਤੇ ਮਹਿਕਮਾ ਇਹਨਾਂ ਦੇ ਮਗਰ ਨਹੀਂ ਹੁੰਦਾ। ਇਸ ਕਰਕੇ ਮੈਂ ਇੰਨਾ ਹੀ ਕਹਿਣਾ ਹਾਂ ਕਿ ਤੁਸੀਂ ਸਾਡਾ ਸਾਥ ਦਿਓ, ਅਸੀਂ ਹਮੇਸ਼ਾ ਹੀ ਅੱਗੇ ਲੱਗ ਕੇ ਕੰਮ ਕਰਾਂਗੇ ਅਤੇ ਜੇਲ੍ਹਾਂ ਵਿੱਚ ਬੰਦ ਤੇ ਜਿਸ ਤਰ੍ਹਾਂ ਸਾਡੀ ਭੈਣ ਅਮਰਜੀਤ ਭਿਆਨਕ ਬਿਮਾਰੀ ਨਾਲ ਜੂਝ ਰਹੀ ਹੈ, ਸਿਰਫ ਸਾਡੀ ਹੌਸਲਾ ਅਫਜ਼ਾਈ ਦੇ ਨਾਲ ਹੀ ਇਹ ਇੱਥੇ ਤੱਕ ਅੱਜ ਦੁਬਾਰਾ ਫਿਰ ਇਸ ਪ੍ਰੋਗਰਾਮ 'ਚ ਸ਼ਾਮਲ ਹੋਣ ਵਾਸਤੇ ਆਏ ਨੇ। ਇਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਵੀ ਕੀਤੀ ਆ ਤੇ ਮੈਂ ਇਹਨਾਂ ਭੈਣ ਜੀ ਨੂੰ ਵੀ ਆਖਿਆ ਕਿ ਜਿਹੜੇ ਵੀ ਇਸੇ ਤਰ੍ਹਾਂ ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜੇ ਸਰੀਰਕ ਤੌਰ ਤੇ ਜਿਹੜੇ ਤੰਗ ਪਰੇਸ਼ਾਨ ਹਨ ਅਤੇ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ, ਅਸੀਂ ਪੁੱਜ ਕੇ ਅਸੀਂ ਪੁੱਜ ਕੇ ਜਾ ਕੇ ਉਹਨਾਂ ਦੀ ਮਦਦ ਕਰਾਂਗੇ।
ਬਾਅਦ 'ਚ, ਬਾਅਦ 'ਚ, ਬਾਅਦ 'ਚ।
ਮੈਂ ਇਹਨਾਂ ਦਾ ਪਤਾ ਲੈਣ ਲਈ ਗਿਆ ਸਾਂ ਤੇ ਇਹਨਾਂ ਨੇ ਸਾਡੇ ਪ੍ਰੋਗਰਾਮ ਲਈ ਦੋ ਹਜ਼ਾਰ ਰੁਪਈਆ ਦਿੱਤਾ। ਮੈਂ ਕਿਹਾ, ਭੈਣ ਜੀ, ਤੁਹਾਡਾ ਤੇ ਅੱਗੇ ਹੀ ਖਰਚ ਬਹੁਤ ਹੋ ਰਿਹਾ ਵਾ, ਪਰ ਇਹਨਾਂ ਨੇ ਕਿਹਾ ਮੈਂ ਗੁਰੂ ਸਾਹਿਬ ਦੇ ਵਾਸਤੇ ਪੈਸੇ ਜ਼ਰੂਰ ਦੇਣੇ ਨੇ, ਜੋ ਸੇਵਾ ਜ਼ਰੂਰ ਪਾਉਣੀ ਆ।
ਕੋਈ ਮੈਂ ਇੱਧਰ ਲੈ ਆਵਾਂਗਾ।
ਔਰ ਇਹ ਇਹ ਹਮੇਸ਼ਾ ਹੀ ਔਰ ਇਹਨਾਂ ਨੂੰ ਇੱਕ ਗਰੁੱਪ ਬਣਾ ਕੇ
ਇਹਨਾਂ ਦੀ ਬਾਈਟ ਵੱਖਰੀ ਲੈ ਲੈਣੀ ਬਾਅਦ ਦੇ ਵਿੱਚ।
ਤੁਹਾਡੇ ਲਈ ਕੋਈ ਸਪੈਸ਼ਲ ਮੈਂ ਬੜਾ ਵਧੀਆ ਕੀਤਾ ਹੈ, ਡਨ ਦਿਲਾਂ ਵਾਲੇ ਦਾ ਬਹੁਤ ਵਧੀਆ।
ਜਿਹੜੇ ਵੀ ਬਿਮਾਰ ਜਾਂ ਕੋਈ ਸਰੀਰਕ ਜਿਹੜੀ ਕਸ਼ਟ ਸਹਿ ਰਹੇ ਨੇ
ਜ਼ਰੂਰ ਪੈਣਾ।
ਜ਼ਰੂਰ ਜ਼ਰੂਰ, ਡਨ ਜੀ ਡਨ।
ਅਤੇ ਜ਼ਰੂਰਤ ਹੈ, ਸਾਡੀ ਇੱਕ ਕਮੇਟੀ ਬਣੇਗੀ, ਉਹ ਕਮੇਟੀ ਜਾ ਕੇ ਤਸਦੀਕ ਕਰੇਗੀ ਕਿ ਵਾਕਿਆ ਹੀ ਵਾਕਿਆ ਹੀ ਉਹ ਵਿਅਕਤੀ ਲੋੜਵੰਦ ਹੈ, ਸਾਡਾ ਮੈਂਬਰ ਲੋੜਵੰਦ ਹੈ, ਤਾਂ ਅਸੀਂ ਉਸ ਦੀ ਮਦਦ ਕਰਾਂਗੇ, ਕਿਉਂਕਿ ਸਾਨੂੰ ਪੈਸਾ ਦੇਣ ਵਾਲਿਆਂ ਦੀ ਘਾਟ ਨਹੀਂ, ਲੇਕਿਨ ਸਾਨੂੰ ਸਹੀ ਥਾਂ ਤੇ ਲਾਉਣ ਵਾਸਤੇ ਕਮੇਟੀ ਦੀ ਬਣਾਉਣ ਦੀ ਜ਼ਰੂਰਤ ਪੈਣੀ ਆ।
ਜਾਵੇ।
ਹੁਣ ਮੈਂ ਕਹੂੰਗਾ ਇਸ ਸਬੰਧ ਦੇ ਵਿੱਚ ਸਾਡੇ ਕਸ਼ਮੀਰ ਸਿੰਘ ਵਾਲਾ ਜੀ ਦਾ ਮੋਬਾਈਲ ਨੰਬਰ ਮੈਂ ਅਮਰੀਕ ਸਿੰਘ, general secretary, ਪੁਲਿਸ pension welfare association Amritsar. ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਵੀਹ ਗਿਆਰਾਂ ਤਿੰਨ ਸੌ ਬੱਤੀ ਹੈ। ਹਰੇਕ ਸਾਡੇ ਮੈਂਬਰ ਸਾਹਿਬਾਨ ਨੂੰ ਤਕਰੀਬਨ ਪਤਾ ਹੀ ਹੈ। ਜਿਹੜਾ ਵੀ ਸਾਡਾ ਮੈਂਬਰ ਸਾਹਿਬਾਨ ਸਾਡੇ ਗਰੁੱਪ ਦੇ ਵਿੱਚ ਅਟੈਚ ਨਹੀਂ ਹੈ, ਉਹ ਮੇਰੇ ਨਾਲ ਕੰਟੈਕਟ ਕਰੇ। ਸਾਡਾ ਇੱਕ ਗਰੁੱਪ ਬਣਿਆ ਹੋਇਆ ਜਿਹਦੇ ਵਿੱਚ ਗਿਆਰਾਂ ਸੌ ਤੇ ਕਿੰਨੇ ਮੈਂਬਰ ਹਨ, ਉਹਨਾਂ ਨੂੰ ਵੀ ਅਟੈਚ ਕਰਾਂਗੇ ਤਾਂ ਜੋ ਉਹਨਾਂ ਨੂੰ ਹਰ ਸਾਡੀ ਜਾਣਕਾਰੀ, ਸਾਡੀ ਗਤੀਵਿਧੀਆਂ ਪਤਾ ਲੱਗਦੀਆਂ ਰਹਿਣ, ਅਸੀਂ ਕੀ ਕੀ ਕਰ ਰਹੇ ਹਾਂ। ਉਹ ਬਾਹਰ ਬੈਠੇ ਹੀ ਦੇਖਦੇ ਨੇ ਤੇ ਖੁਸ਼ ਵੀ ਹੁੰਦੇ ਨੇ ਤੇ ਮਾਇਆ ਵੀ ਘਲਾਉਂਦੇ ਨੇ। ਅੱਜ ਹੀ ਸਾਡੇ ਇੱਕ ਮੈਂਬਰ ਨੇ ਸਾਨੂੰ ਗਿਆਰਾਂ ਹਜ਼ਾਰ ਰੁਪਇਆ ਯੂ ਐਸ ਏ ਤੋਂ ਘਲਾਇਆ। ਉਹਨਾਂ ਨੂੰ ਇੱਥੇ ਉਹ ਆਪ ਵੀ ਉਚੇਚਾ ਤੌਰ ਤੇ ਆਏ ਹਨ। ਇਸ ਕਰਕੇ ਪੈਸਾ ਸਹੀ ਥਾਂ ਤੋਂ ਆਏਗਾ, ਨੇਕ ਕਮਾਈ ਦਾ ਪੈਸਾ। ਅਸੀਂ ਵੀ ਇਹ ਵਚਨਬੱਧ ਹਾਂ ਕਿ ਇਹ ਪੈਸੇ ਦਾ ਮਿਸਯੂਜ਼ ਨਹੀਂ ਹੋਏਗਾ, ਸਹੀ ਥਾਂ ਤੇ ਹੀ ਲਾਵਾਂਗੇ। ਹੁਣ ਜਿਹੜੇ ਕਸ਼ਮੀਰ ਸਿੰਘ ਮਾਹਲਾ ਜੀ, ਉਹ ਦੱਸਣ।
ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਡੇ ਪ੍ਰਧਾਨ ਸਰਦਾਰ ਅ, ਸ਼ਮਸ਼ੇਰ ਸਿੰਘ ਜੀ ਢਿੱਲੋਂ ਤੇ ਵਾਈ- ਅ, ਜਨਰਲ ਸੈਕਟਰੀ ਸਰਦਾਰ ਅਮਰੀਕ ਸਿੰਘ ਪਹਿਲਾਂ ਹੀ ਦੱਸ ਚੁੱਕੇ ਹਨ ਕਿ ਤਿੰਨ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਰਖਾਏ ਗਏ ਸਨ ਦਫ਼ਤਰ ਵਿੱਚ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ।
ਭੈਣ ਜੀ ਤੇ ਭੈਣ ਜੀ ਕਰ ਲਓ।
ਜੋ ਸੰਗਤ ਨੇ ਸਾਡਾ ਸਾਥ ਦਿੱਤਾ, ਉਹ ਸਾਡੀ ਸੋਚ ਤੋਂ ਸੋਚ ਤੋਂ ਕਿਤੇ ਵੱਧ ਆ। ਸਾਡਾ ਮਤਲਬ ਸਾਡੇ ਪ੍ਰਬੰਧ ਜਿਹੜੇ ਆ, ਸਾਡੇ ਸਾਰੇ ਸਾਥੀਆਂ ਨੇ ਬਹੁਤ ਮਿਹਨਤ ਕਰਕੇ ਤੇ ਇਹ ਪ੍ਰਬੰਧ ਕੀਤੇ, ਜਿਨ੍ਹਾਂ ਦਾ ਅੱਜ ਸਾਰੇ ਆਨੰਦ ਮਾਣ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ। ਅੱਜ ਕੀ ਕਹਿਣਾ ਚਾਹੋਗੇ ਅੱਜ ਇਸ ਸੰਸਥਾ ਦੇ ਬਾਰੇ?
ਇਹ ਇਹ ਸੰਸਥਾ ਨੇ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਹਰ ਇੱਕ ਦੇ ਦੁੱਖ ਸੁੱਖ ਸੁਣ ਰਹੀ ਹੈ ਤੇ ਇਹਦੇ ਵਿੱਚ ਜਿਹੜਾ ਆ ਸਾਰਿਆਂ ਭੈ- ਭੈਣ ਭਰਾਵਾਂ ਨੂੰ ਆਣ ਕੇ ਤੇ ਇਹਨਾਂ ਦੇ ਨਾਲ ਸਹਿਯੋਗ ਦੇਣਾ ਚਾਹੀਦਾ ਆ, ਕਿਉਂਕਿ ਇਹ ਹਰ ਇੱਕ ਦਾ ਦੁੱਖ ਸੁੱਖ ਜਿਹੜਾ ਆ ਹਰ ਸਮੇਂ ਜਦੋਂ ਮਰਜ਼ੀ ਚੌਵੀ ਘੰਟੇ ਫੋਨ ਕਰੀਏ ਇਹਨਾਂ ਨੂੰ, ਚੌਵੀ ਘੰਟੇ ਸੁਣਦੇ ਆ। ਮੈਂ ਕੈਂਸਰ ਦੀ ਪੇਸ਼ੈਂਟ ਆ ਤੇ ਮੈਂ ਜਦੋਂ ਵੀ ਇਹਨਾਂ ਦੋਵਾਂ ਅਹ, ਇਹਨਾਂ ਵੀਰਾਂ ਨੂੰ ਫੋਨ ਕਰਦੀ ਆ, ਇਹ ਉਸੇ ਵੇਲੇ ਮੇਰੀ ਗੱਲ ਸੁਣਦੇ ਆ ਔਰ ਮੇਰਾ ਫੋਨ ਚੁੱਕਦੇ ਆ। ਤੇ
ਭੈਣ ਜੀ, ਆਪਣਾ ਨਾਮ ਤੇ ਆਪਣਾ ਰੈਂਕ ਦੱਸ ਦਿਓ।
ਅਮਰਜੀਤ ਕੌਰ, ਰਿਟਾਇਰਡ ਡੀਐਸਪੀ ਆ, ਅੰਮ੍ਰਿਤਸਰ ਤੋਂ ਹੀ ਮੈਂ ਰਿਟਾਇਰ ਹੋਈ।
ਮੇਰਾ ਨਾਂ ਜੀ ਰਾਜ ਰਾਣੀ, ਏਐਸਆਈ ਰਿਟਾਇਰ, ਸ਼ਹੀਦ ਪਰਿਵਾਰ ਦੀ ਲੇਡੀ ਹਾਂ ਮੈਂ। ਇਸ ਕਰਕੇ ਇਹ ਸੰਸਥਾ ਨੇ ਬਹੁਤ ਵਧੀਆ ਕਦਮ ਚੁੱਕਿਆ ਏ। ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਸਾਰੀਆਂ ਵੱਧ ਚੜ੍ਹ ਕੇ ਹਿੱਸਾ ਪਾਉਣ, ਕਿਉਂ ਮੈਨੂੰ ਇੱਕ ਪਰੇਸ਼ਾਨੀ ਘਰ 'ਚ ਪੈ ਗਈ ਸ਼ਹੀਦ ਪਰਿਵਾਰਾਂ ਦਾ। ਇਹਨਾਂ ਨੇ ਮੇਰੇ ਨਾਲ ਬਹੁਤ ਹਿੱਸਾ ਲਿਆ ਤੇ ਮੇਰਾ ਕੰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਤੁਹਾਡੇ ਮੀਡੀਆ ਰਾਹੀਂ ਇੱਕ ਬਹੁਤ ਹੀ ਵਧੀਆ ਮੀਡੀਆ ਐਡਵਾਈਜ਼ਰ ਸ੍ਰੀ ਸਵਿੰਦਰ ਸਾਹੀ, ਬਹੁਤ ਸਾਵੀ, ਬਹੁਤ ਹੀ ਜਿਹੜੇ ਫਿਲਮ ਲਾਈਨ ਦੇ ਵਿੱਚ ਵੀ ਇਹਨਾਂ ਦਾ ਬਹੁਤ ਸਹਿਯੋਗ ਹੈ ਔਰ ਸਾਡੀ ਐਸੋਸੀਏਸ਼ਨ ਵਾਸਤੇ ਵੀ ਇਹ ਸਾਡੇ ਮੀਡੀਆ ਐਡਵਾਈਜ਼ਰ ਦੇ ਤੌਰ ਦੇ ਉੱਤੇ ਵੀ ਸਾਡੇ ਨਾਲ ਕੰਮ ਕਰਿਆ ਕਰਨਗੇ। ਅਸੀਂ ਇਹਨਾਂ ਦਾ ਵੀ ਸਨਮਾਨ ਕਰਨ ਜਾ ਰਹੇ ਹਾਂ। ਬਹੁਤ ਸਹਿਯੋਗ ਹੈ ਜੀ ਸਾਨੂੰ ਇਹਨਾਂ ਦਾ।
ਬੋਲੇ ਸੋ ਨਿਹਾਲ।
ਅੱਜ ਸਨਮਾਨਿਤ ਕੀਤੇ ਜਾ ਰਿਹਾ ਜੀ।
ਵੇਖੋ ਜੀ, ਮੈਂ ਅੱਜ ਤੋਂ ਸਭ ਤੋਂ ਪਹਿਲੇ ਮੈਂ ਐਸੋਸੀਏਸ਼ਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਕਿ ਮੈਂ ਇਹਨਾਂ ਦੇ ਕਿਸੇ ਕੰਮ ਆ ਸਕਾਂ, ਔਰ ਜਿਹੜੀ ਇਹ ਅੱਗੋਂ ਮੀਡੀਆ ਐਡਵਾਈਜ਼ਰ ਦੀ ਮੇਰੀ ਸੇਵਾ ਲਾਉਣਗੇ, ਮੈਂ ਪੂਰੇ ਤਨਦੇਹੀ ਦੇ ਨਾਲ ਨਿਭਾਊਂ।
हर तरह की खबर देखने के लिए Dastak time news.